ਲਓ ਜੀ, ਅੱਜ ਦੀ ਜਿਹੜੀ ਵੀਡੀਓ ਖਾਸ ਤੌਰ ਤੇ ਜਿਹੜੀ ਹੈਗੀ ਆ ਕਿਸਾਨ ਵੀਰਾਂ ਲਈ ਆ, ਤਾਂ ਜਿਹੜੇ ਨਵੇਂ ਦੁਕਾਨਦਾਰ ਆ, ਜਿਹੜੇ ਉਹ ਵੀ ਕੰਮ ਕਰਦੇ ਆ, ਉਹਨਾਂ ਲਈ ਆ, ਜਾਂ ਕੋਈ ਆਟੋਮੈਟਿਕ ਦਾ ਕੰਮ ਕਰਨਾ ਚਾਹੁੰਦਾ ਤਾਂ ਉਹਦੇ ਕੰਮ ਦੀ ਹੋਊਗੀ। ਸਾਡੇ ਏਰੀਏ ਦੇ ਵਿੱਚ ਸਭ ਤੋਂ ਜ਼ਿਆਦਾ ਜਿਹੜਾ ਆਪਣੇ ਸਮਰਸੀਬਲ ਮੋਟਰਾਂ ਦੇ ਉੱਤੇ ਲੱਗਦਾ ਹੈ ਜਸਵੰਤ ਦਾ ਜਿਹੜਾ ਸ਼ੀਂਹ ਸ਼ੀਂਹ ਕਹਿ ਦਿੰਦੇ ਆ। ਬਹੁਤ ਏਰੀਆ ਦੇ ਵਿੱਚ ਪਹਿਰੇਦਾਰ ਭਈਏ ਦੇ ਨਾਮ ਨਾਲ ਵੀ ਜਾਣਿਆ ਜਾਂਦਾ, ਪਰ ਸਾਡੇ ਇਹਨੂੰ ਸ਼ੀਂਹ ਦਾ ਨਾਮ ਦਿੱਤਾ। ਬਹੁਤ ਪੁਰਾਣੇ ਟਾਈਮ ਤੋਂ ਇਹਨੂੰ ਸ਼ੀਂਹ ਕਿਹਾ ਜਾਂਦਾ। ਅਤੇ ਇਹਦਾ ਕੰਮ ਹੁੰਦਾ, ਮੰਨ ਲਓ ਜਦੋਂ ਆਪਣੇ ਖੇਤ ਦੇ ਵਿੱਚ ਬਹੁਤ ਅਹਿਮ ਕੰਮ ਹੈ ਇਹਦਾ। ਲਾਈਟ ਥਰੀ ਫੇਸ ਆਉਂਦੀ ਹੁੰਦੀ ਆ, ਜਿਹੜੀਆਂ ਆਪਣੀਆਂ ਖੇਤ ਵਾਲੀਆਂ ਮੋਟਰਾਂ ਉਹ ਥਰੀ ਫੇਸ ਸਪਲਾਈ 'ਤੇ ਚੱਲਦੀਆਂ, ਅਤੇ ਉਹਨਾਂ ਦੇ ਵਿੱਚੋਂ ਅਗਰ ਇੱਕ ਵੀ ਫੇਸ ਮਰ ਜਾਂਦਾ, ਇਹਦੀਆਂ ਮੰਨ ਲਓ ਇਹ ਜਿਹੜੀਆਂ ਤਿੰਨ ਤਾਰਾਂ ਲੱਗੀਆਂ ਹੁੰਦੀਆਂ, ਅਤੇ ਇਹਨਾਂ ਦੇ ਵਿੱਚੋਂ ਇੱਕ ਵੀ ਫੇਸ ਜਿਹੜਾ ਉਹ ਬੰਦ ਹੋ ਜਾਂਦਾ ਅਤੇ ਇਹ ਮੋਟਰ ਨੂੰ ਬੰਦ ਕਰ ਦਿੰਦਾ। ਹਾਂ, ਪਰ ਕਾਰਨ ਇਹ ਹੈ ਵੀ ਇਹਦੇ ਤੋਂ ਪਹਿਲਾਂ ਜੇ ਫੇਸ ਬੰਦ ਹੋਊਗਾ। ਹੁਣ ਤਾਂ ਇਹ ਵੀ ਤਕਨੀਕ ਆ ਗਈ, ਮੈਂ ਦੇਖੀ ਇੱਕ ਦੋ ਵੀਡੀਓ, ਜਿਹੜੀਆਂ ਮੋਟਰ ਤੋਂ ਅਗਲੀਆਂ ਤਾਰਾਂ ਏ, ਜੇ ਉਹ ਵੀ ਮੰਨ ਲਓ ਕੋਈ ਜੋੜ ਸੜ ਜਾਂਦਾ ਜਾਂ ਕੋਈ ਜੋੜ ਮੰਨ ਲਓ ਟੁੱਟ ਜਾਂਦਾ ਏ ਜਾਂ ਤਾਰ ਕੱਟੀ ਜਾਂਦੀ ਆ, ਤਾਂ ਮੋਟਰ ਬੰਦ ਹੋ ਜਾਂਦੀ ਆ। ਪਰ ਇਹਦਾ ਕੰਮ ਹੈਗਾ ਵੀ ਇਹਦੇ ਤੋਂ ਪਿੱਛੇ ਅਗਰ ਕੋਈ ਫਾਲਟ ਆ, ਲਾਈਟ ਵੱਧ ਘੱਟ ਆ, ਇਹ ਤੋਂ ਅੱਗੇ ਆ ਉਹ ਇਹਦਾ ਕੋਈ ਨਹੀਂ, ਇਹਨੇ ਪਿੱਛੇ ਪਿੱਛੇ ਕੰਮ ਕਰਨਾ। ਅਤੇ ਦੋ ਤਿੰਨ ਖਾਸ ਗੱਲਾਂ ਹੁੰਦੀਆਂ। ਕਈ ਵਾਰੀ ਨਾ ਇਹ ਗੰਢ ਵਾਲੀ ਤਾਰ ਆ ਜੀ, ਇਹ ਜਿਹੜੀ ਗੰਢ ਵਾਲੀ ਤਾਰ ਆ, ਬੰਦਾ ਭੁੱਲ ਜਾਂਦਾ ਵੀ ਕਿਹੜੀ ਆ, ਜਾਂ ਕਈ ਵਾਰੀ ਆਪਾਂ ਕੱਟਦੇ ਕੱਟਦੇ ਛੋਟੀ ਹੋ ਜਾਂਦੀ ਆ। ਅਤੇ ਉਹ ਵੈਸੇ ਤਾਂ ਤੁਹਾਨੂੰ ਜਿੰਨੇ ਵੀ ਹੈਗੇ ਆਪਣੇ ਦੁਕਾਨਦਾਰ ਕੋਲੇ ਕਿਉਂ ਜਾਣਾ ਪਊਗਾ, ਕਿਉਂ ਆਮ ਘਰਾਂ ਦੇ ਵਿੱਚ ਜਿਹੜਾ ਮਲਟੀਮੀਟਰ ਆ ਉਹਦੀ ਵਰਤੋਂ ਨਹੀਂ ਹੁੰਦੀ। ਆਮ ਘਰਾਂ ਦੇ ਵਿੱਚ ਤਾਂ ਇਹ ਮਲਟੀਮੀਟਰ ਦੀ ਜ਼ਰੂਰਤ ਨਹੀਂ ਹੁੰਦੀ, ਅਤੇ ਆਮ ਜਿੰਨੇ ਵੀ ਦੁਕਾਨਦਾਰ ਆ ਉਹਨਾਂ ਕੋਲੇ ਤਾਂ ਇਹ ਹੁੰਦਾ ਹੀ ਆ। ਚਾਹੇ ਤੁਸੀਂ ਕਿਸੇ ਵੀ ਕਿਸਮ ਦਾ ਕੰਮ ਕਿਉਂ ਕਰਦੇ ਹੋ, ਅਤੇ ਤੁਸੀਂ ਇਹ ਸ਼ੀਂਹ ਆਪ ਖੁਦ ਰਿਪੇਅਰ ਕਰ ਸਕਦੇ ਹੋ। ਵੀਡੀਓ ਪਹਿਲਾਂ ਵੀ ਪਾਈਆਂ ਵੀਆਂ, ਅਤੇ ਜੇ ਵੀਡੀਓ ਨੂੰ ਪਿਆਰ ਮਿਲਿਆ ਤਾਂ ਆਪਾਂ ਹੋਰ ਵੀ ਪਾ ਦਾਂਗੇ। ਇਹ ਬਿਲਕੁਲ ਨਵੇਂ ਵਰਗਾ ਹੀ ਹੈ ਜੀ, ਸਾਲ ਪੁਰਾਣਾ ਏ, ਐਮ ਤੇਈ ਮਾਡਲ ਤੇਈ ਆ, ਅਤੇ ਅੱਜ ਆਪਣੇ ਕੋਲੇ ਆਇਆ। ਕਿਸਾਨ ਵੀਰ ਸੁਬਾਹ ਸੁਬਾਹ ਫੜਾ ਕੇ ਗਿਆ। ਇਹਦਾ ਇਹ ਨਹੀਂ ਪਤਾ ਵੀ ਇਹਦੇ 'ਚ ਕੀ ਫਾਲਟ ਆ। ਆਪਾਂ ਗੱਲ ਕਰਦੇ ਸੀ ਗੰਢ ਵਾਲੀ ਤਾਰ ਦੀ। ਮੰਨ ਲਓ ਇਹ ਗੰਢ ਦੇ ਆਪਾਂ ਭੁੱਲ ਜਾਂਦੇ ਵੀ ਕਿਹੜੀ ਤਾਰ ਨੂੰ ਆ, ਜਿਹੜਾ ਪੰਜਾਂ ਤਾਰਾਂ ਵਾਲਾ ਆਟੋਮੈਟਿਕ ਆ, ਉਹਦੀ ਗੰਢ ਵਾਲੀ ਤਾਰ ਆਪਾਂ ਭੁੱਲ ਜਾਂਦੇ ਹਾਂ। ਅਤੇ ਜਿਹੜੀ ਇਹਦੇ ਵਿੱਚੋਂ ਗੰਢ ਵਾਲੀ ਤਾਰ ਹੈਗੀ ਹੈ ਜੀ, ਸੁੱਚ ਜਿਹੜੀ ਆ ਪੁੱਠੇ ਪਾਸੇ ਕਰ ਦੇਣੀ ਆ ਅਤੇ ਗੰਢ ਵਾਲੀ ਤਾਰ ਨਾਲ ਮਲਟੀਮੀਟਰ ਲਾ ਲੈਣਾ। ਜੇ ਆਪਾਂ ਨੂੰ ਪਤਾ ਵੀ ਇਹ ਗੰਢ ਵਾਲੀ ਤਾਰ ਆ ਤਾਂ ਠੀਕ ਆ, ਜੇ ਨਹੀਂ ਪਤਾ ਤਾਂ ਆਪਾਂ ਕਿਵੇਂ ਚੈੱਕ ਕਰਨੀ ਹੈ। ਜਿਹੜੀ ਪੀਲੀ ਤਾਰ ਆ ਇਹਨੂੰ ਮਲਟੀਮੀਟਰ ਦਾ ਇੱਕ ਪਾਸਾ ਲਾ ਲੈਣਾ ਅਤੇ ਸੁੱਚ ਜਿਹੜੀ ਉਹ ਬੰਦ ਕਰ ਲੈਣੀ ਆ। ਜਿਵੇਂ ਆਪਾਂ ਬੰਦ ਕਰ ਲਈ, ਹੁਣ ਮੰਨ ਲਓ ਆਹ ਇਹ ਨਹੀਂ ਚੈੱਕ ਹੋਈ, ਆਹ ਇਹ ਨਹੀਂ ਚੈੱਕ ਹੋਈ, ਅਤੇ ਇਹ ਜਿਹੜੀ ਆ ਇਹ ਚੈੱਕ ਹੋ ਗਈ।
ਤੁਸੀਂ ਦੇਖੋ ਜਿਹੜੀ ਗੰਢ ਵਾਲੀ ਤਾਰ ਆ, ਉਹ ਪੀਲੀ ਤਾਰ ਦੇ ਨਾਲ ਸੁੱਚ ਕੱਟੀ ਤੋਂ ਜਦੋਂ ਸੁੱਚ ਲੱਗੂਗੀ, ਇਹਦਾ ਫੰਕਸ਼ਨ ਵੀ ਆਪਾਂ ਸਮਝਾ ਦਿੰਦੇ ਹਾਂ। ਇੱਥੇ ਜਿਹੜਾ ਇਹਦਾ ਫੰਕਸ਼ਨ ਹੁੰਦਾ, ਇਹ ਜਿਹੜੀ ਗੰਢ ਵਾਲੀ ਤਾਰ ਆ ਨਾ ਜੀ, ਇਹਦੇ ਵਿੱਚ ਜਦੋਂ ਆਪਾਂ ਜਿੱਥੇ ਮੋਟਰ ਤੋਂ ਤਾਰ ਲਹਿੰਦੀ ਆ, ਇੱਕ ਤਾਰ ਲਾਹੁਣੀ ਪੈਂਦੀ ਆ, ਗੰਢ ਵਾਲੀ ਤਾਰ ਉੱਥੇ ਲੱਗਦੀ ਆ, ਅਤੇ ਜਿਹੜੀ ਤਾਰ ਲੱਥੀ ਹੁੰਦੀ ਆ ਉਹਦੇ ਨਾਲ ਲਾਲ ਤਾਰ ਲੱਗਦੀ ਆ। ਇਹ ਜਿਹੜੀ ਪੀਲੀ ਤਾਰ ਹੁੰਦੀ ਆ, ਇਹ ਜਿਹੜਾ ਆਪਣਾ ਆਫ ਵਾਲਾ ਬਟਨ ਆ ਉਹਦੇ ਨਾਲ ਲੱਗਦੀ ਆ। ਮੰਨ ਲਓ ਜਦੋਂ ਆਪਾਂ ਇਹ ਸੁੱਚ ਕੱਟੀ ਆ ਅਤੇ ਇਹ ਤਾਰ ਇਹਦੇ ਵਿੱਚ ਦੀ, ਮੰਨ ਲਓ ਜਿਹੜੀ ਤਾਰ ਕੱਟੀ ਆ ਉਹਦੇ ਨਾਲ ਇਹ ਕੰਮ ਕਰੂਗੀ ਆ ਕੇ, ਅਤੇ ਜਦੋਂ ਇਹਦੀ ਸੁੱਚ ਲੱਗੀ ਆ, ਫੇਸ ਪੂਰੇ ਆ, ਤਾਂ ਇਹੀ ਪੀਲੀ ਤਾਰ ਵਾਲਾ ਕਰੰਟ ਇਹਦੇ ਵਿੱਚ ਆ ਜਾਊਗਾ, ਜਾਣੀ ਕਿ ਗੰਢ ਵਾਲੀ ਤਾਰ ਦੇ ਵਿੱਚ ਦੀ ਹੋ ਕੇ ਜਿਹੜਾ ਕਰੰਟ ਆ ਉਹ ਇੱਧਰ ਆ ਜਾਊਗਾ। ਇਹ ਦੋ ਹੁੰਦੇ ਆ ਫੇਸ ਚੈੱਕ ਕਰਨ ਵਾਸਤੇ। ਵੈਸੇ ਵੀਡੀਓ ਧਿਆਨ ਨਾਲ ਦੇਖਿਓ, ਤੁਹਾਡੇ ਪੱਲੇ ਜ਼ਰੂਰ ਪਊਗੀ। ਹੁਣ ਆਪਾਂ ਇਹਨੂੰ ਖੋਲ੍ਹ ਕੇ ਦਿਖਾਉਣੇ ਇਹਦੇ ਵਿੱਚ ਹੁੰਦਾ ਕੀ ਆ। ਲਓ ਜੀ, ਆਪਾਂ ਇਹਦੇ ਨਾਟ ਖੋਲ੍ਹ ਲਿਆ। ਆਹ ਦੇਖੋ, ਅੱਗੇ ਨਾਲੋਂ ਥੋੜ੍ਹਾ ਜਿਹਾ ਇਹਨਾਂ ਨੇ ਸੁਧਾਰ ਕੀਤਾ ਬੋਰਡ ਦੇ ਵਿੱਚ ਵੀ, ਪਰ ਇੱਥੇ ਨਾ ਇੱਕ ਕੰਮ ਬਹੁਤ ਗਲਤ ਕਰਕੇ ਜਾਂ ਪੈਸਿਆਂ ਦੀ ਬਚਤ ਕਰਕੇ, ਜਿੰਨ ਇਹਦੀ ਕੀਮਤ ਦੇ ਮੁਤਾਬਕ ਆ ਇਹ ਤਿੰਨ ਤੋਂ ਚਾਰ ਸੌ ਦਰਮਿਆਨ ਬਾਜ਼ਾਰ ਦੇ ਵਿੱਚ ਮਿਲ ਜਾਂਦਾ, ਪਰ ਜੇ ਕਿਸਾਨ ਦੇ ਪੱਖ ਲਈ ਇਹ ਹਜ਼ਾਰ ਰੁਪਈਏ ਦਾ ਵੀ ਮਹਿੰਗਾ ਨਹੀਂ। ਜੇ ਇਹਨੂੰ ਥੋੜ੍ਹੀ ਹਾਈ ਕੁਆਲਿਟੀ ਦੇ ਵਿੱਚ ਇੱਦੋਂ ਵੀ ਬਣ ਜੂਗਾ ਨਾ, ਅਤੇ ਹਜ਼ਾਰ ਰੁਪਏ ਦਾ ਵੀ ਇਹ ਮਹਿੰਗਾ ਨਹੀਂ ਹੋਊਗਾ ਜਿੰਨੇ ਇਹਦੇ ਕੰਮ ਆ। ਮੰਨ ਲਓ ਇੱਕ ਫੇਸ ਵੀ ਮਾੜਾ ਜਿਹਾ ਘੱਟ ਗਿਆ ਤਾਂ ਮੋਟਰ ਆਪਣੀ ਬਚ ਜੂਗੀ, ਨਹੀਂ ਤਾਂ ਝੜ ਜੂਗੀ। ਹੁਣ ਇਹਦੇ ਵਿੱਚ ਨਾ ਇਹਨਾਂ ਨੇ ਇੱਕ ਜੁਗਾੜ ਲਾਤਾ ਜੀ, ਇਹ ਟਰਾਂਸਫਾਰਮ ਕਰਤੇ ਛੋਟੇ, ਇਹਦੇ ਵਿੱਚ ਨਾ ਇੱਕ ਇੱਥੇ ਕੱਢੇ ਪਏ ਹੋਣੇ ਆਮ ਹੀ ਤਕਰੀਬਨ ਝੜੇ ਹੁੰਦੇ ਆ, ਇਹ ਇੱਕ ਪੀ ਐਫ ਲਾਤਾ। ਜ਼ਿਆਦਾਤਰ ਨੁਕਸ ਇਸੇ ਦਾ ਹੀ ਪੈਂਦਾ। ਇਹ ਤੋਂ ਪੀ ਐਫ ਦੇ ਵਿੱਚ ਦੀ ਕਰੰਟ, ਮੰਨ ਲਓ ਇਹਨੂੰ ਢਾਈ ਸੌ ਵੋਲਟ ਵਾਲਾ ਟਰਾਂਸਫਾਰਮ ਕਹਿ ਦਈਏ, ਅੱਗੇ ਚਾਰ ਸੌ ਚਾਲੀ ਵਾਲਾ ਲੱਗਿਆ ਹੁੰਦਾ ਸੀ, ਕਿਉਂ ਇਹ ਡਬਲ ਫੇਸ 'ਤੇ ਚੱਲਣਾ ਹੁੰਦਾ, ਅਤੇ ਇਹ ਪੀ ਐਫ ਲੱਗਿਆ ਹੁੰਦਾ। ਹੁਣ ਇਹਦਾ ਵੀ ਆਪਾਂ ਫਾਲਟ ਦੇਖਾਂਗੇ। ਉਸ ਤੋਂ ਪਹਿਲਾਂ ਯਾਨੀ ਕਿ ਇਹ ਜਿਹੜਾ ਹੈਗਾ ਇਹਦੇ ਵਿੱਚ ਕੀ ਕੀ ਫੰਕਸ਼ਨ ਆ ਉਹ ਆਪਾਂ ਸਮਝਾ ਦਈਏ। ਆਪਾਂ ਦੋ ਨਟ ਹੋਰ ਖੋਲ੍ਹ ਲੈਂਦੇ ਹਾਂ। ਇੱਕ ਤਾਂ ਜਿਵੇਂ ਤੁਹਾਨੂੰ ਦੱਸਿਆ ਵੀ ਫੇਸ ਘੱਟ ਆਇਆ ਤਾਂ ਇਹਨੇ ਬੰਦ ਕਰ ਦੇਣੀ ਹੈ ਮੋਟਰ, ਲਾਲ ਸਿਗਨਲ ਜਿਹੜਾ ਹੈਗਾ ਇਹ ਫਾਲਟ ਵਾਲਾ ਫੇਸ ਜਿਹੜਾ ਹੈ ਉਹ ਦਿਖਾ ਕੇ ਬੰਦ ਕਰ ਦੇਣੀ ਹੈ। ਅਤੇ ਦੂਜੀ ਇਹਦੇ ਵਿੱਚ ਵੱਡੀ ਇਹਦੀ ਖਾਸੀਅਤ ਹੁੰਦੀ ਆ ਵੀ ਲਾਈਟ ਆਈ ਤੋਂ ਇਹਨੇ ਲਗਭਗ ਇੱਕ ਮਿੰਟ ਦੇ ਅੱਧੇ ਤੋਂ ਇੱਕ ਮਿੰਟ ਦੇ ਵਿੱਚ ਇਹਨੇ ਬੰਦ ਕਰਨੀ ਹੁੰਦੀ ਹੈ। ਇੱਕ ਇਹਦੇ ਟਾਈਮਰ ਲੱਗਿਆ ਹੁੰਦਾ ਅੱਧਾ ਕੁ ਮਿੰਟ ਤੱਕ, ਯਾਨੀ ਕਿ ਉਹਦੇ 'ਚ ਇਹ ਹੁੰਦਾ ਵੀ ਮੋਟਰਾਂ ਚੱਲਦੀਆਂ, ਪਾਣੀ ਕੱਢੀ ਜਾਂਦੀਆਂ ਜੀ, ਲਾਈਟ ਟ੍ਰਿਪ ਕਰ ਗਈ, ਪਾਣੀ ਵਾਪਸ ਮੁੜਦਾ, ਮੋਟਰ ਗਿੜਦੀ ਆ, ਉਹਨੂੰ ਰੋਕਣ ਵਾਸਤੇ ਵੀ ਉਹ ਨੁਕਸਾਨ ਨਾ ਹੋਵੇ। ਜਿੰਨੀ ਸਪੀਡ ਨਾਲ ਪਾਣੀ ਬਾਹਰ ਆਉਂਦਾ ਉਨੀ ਨਾਲ ਵਾਪਸ ਜਾਂਦਾ। ਇਹਦੇ ਵਿੱਚ ਜ਼ਿਆਦਾਤਰ ਖਰਾਬ ਹੋਣ ਵਾਲੀਆਂ ਚਾਰ ਪੰਜ ਚੀਜ਼ਾਂ ਹੀ ਹੁੰਦੀਆਂ ਜਿਹਦੇ ਬਾਰੇ ਆਪਾਂ ਗੱਲ ਕਰਦੇ ਹਾਂ। ਇੱਕ ਤਾਂ ਇਹ ਟਾਈਮਰ, ਦੋ ਇਹ ਟਰਾਂਜਿਸਟਰ, ਦੋ ਪੀ ਇਹ ਪੀ ਐਫ ਲੱਗੇ ਆ, ਇਹ ਵੀ ਫਾਲਟ 'ਚ ਆ ਸਕਦੇ ਆ। ਇੱਕ ਇਹ ਪੀ ਐਫ ਵੱਡੇ ਵਾਲਾ, ਇਹ ਵੀ ਫਾਲਟ 'ਚ ਆ ਸਕਦਾ, ਅਤੇ ਇੱਕ ਟਰਾਂਸਫਾਰਮ, ਜ਼ਿਆਦਾਤਰ ਟਰਾਂਸਫਾਰਮ 'ਚ ਪ੍ਰੋਬਲਮ ਹੁੰਦੀ ਹੈ। ਦੋ ਨੰਬਰ 'ਤੇ ਪੀ ਐਫ ਹੋ ਗਏ ਤਿੰਨ, ਅਤੇ ਟਾਈਮਰ ਅਤੇ ਇਹ ਟਰਾਂਜਿਸਟਰਾਂ ਬੀ ਸੀ ਪੰਜ ਸੌ ਸੰਤਾਲੀ ਇਹਦੇ ਵਿੱਚ ਲੱਗਦੀਆਂ। ਅਤੇ ਇੱਕ ਵਿਰਲਾ ਜਿਹਾ ਚਾਂਸ ਹੁੰਦਾ ਇਹ ਜਰਨਲ ਦਾ, ਬਹੁਤ ਘੱਟ ਚਾਂਸ ਹੁੰਦੇ ਆ ਜਦੋਂ ਮੰਨ ਲਓ ਟ੍ਰਿਪ ਨਾ ਕਰੇ ਅਤੇ ਜਨਰਲ ਡੈਡ ਗਿਆ ਹੁੰਦਾ।
ਅਤੇ ਸੁੱਚ ਵੀ ਜ਼ਿਆਦਾਤਰ ਇਹਦੇ 'ਚ ਐਵਰੇਜ ਹੀ ਲਾਉਂਦੇ, ਬਾਹਲੀ ਵਧੀਆ ਨਹੀਂ ਲਾਉਂਦੇ, ਇਹਦੇ ਤਾਂ ਚੰਗੀ ਲੱਗੀ ਵੀ ਆ। ਅਤੇ ਸੁੱਚ 'ਚ ਵੀ ਫਾਲਟ ਹੁੰਦਾ, ਪੰਜ ਸੱਤ ਜਿਹੜੇ ਇਹਦੇ ਫਾਲਟ ਆ। ਹੁਣ ਅੱਜ ਆਪਾਂ ਇਹਦਾ ਫਾਲਟ ਕੱਢਾਂਗੇ। ਵੀਡੀਓ ਲੰਬੀ ਹੁੰਦੀ ਜਾਂਦੀ ਹੈ, ਪਾਰਟ ਟੂ ਕਰ ਦਈਏ। ਚਲੋ ਪਾਰਟ ਟੂ ਕਰਦੇ ਹਾਂ ਆਪਾਂ ਵੀਡੀਓ ਦਾ।